ਕੋਈ ਨਾ ਭਰ ਲਿਓ। ਮੈਂ ਉਹ ਜਿਹੜੇ ਸੰਤ ਮਹਾਰਾਜ ਜੀਆਂ ਦੇ, ਗੁਰੂਦੇਵ ਜੀ ਆ ਮਹਾਰਾਜ ਦੇ ਬਚਨ ਦੇ ਉਹ ਕਮਾਉਂਦਾ ਫਿਰਦਾ, ਪੱਥਰਾਂ ਤੇ ਤਾਂ ਬੈਠਣਾ ਆਪਾਂ ਨੇ ਪੈ ਗਿਆ। ਬਾਕੀ ਹੁਣ ਕਮਰਿਆਂ ਦੀ ਇਹ ਦਰਖਤ ਕਾਹਦਾ ਹੈ?
वो सर पीलू लगते हैं इसके खाने के।
ਪੀਲੂ ਲੱਗਦੇ ਨੇ।
जाड़े बोल, जिनको जाड़े बोलते हैं, लाल, सफेद, पीले, मीठा।
ਤੁਸੀਂ ਵੀ ਜਵਾਬ ਦਿੱਤਾ ਕੋਈ? ਇਹ ਤਾਂ ਮੰਗਾਇਆ ਵਾ, ਇਧਰੋਂ ਫਿਰਦਾ ਤੁਰਦਾ ਜਾਂ ਮੰਗਾ ਲਿਆ। ਪੀਲੂ ਲੱਗਦੇ ਨੇ, ਲਾਲ ਪੀਲੇ ਆ ਸਾਰੇ ਇੱਥੇ।
लाल भी होते हैं, पीले भी होते हैं, सफेद भी होते हैं और कड़वे भी होते हैं।
हाँ। ਸਫੇਦ ਵੀ। ਤਾਂ ਹੀ ਤਾਂ ਸਰਬ ਧਰਮ ਕੀਤਾ ਹੈ।
जो जिनका सर तेल निकालते हैं, जो कि बाई बाई आती है ना, वहाँ लगा वो कड़ी वाला।
हाँ। ਵਾਹ ਵਾਹ। ਅੱਛਾ, ਜਿਹਦੇ ਬਾਏ ਹੋਵੇ ਉਸਕੇ ਲਗਾਤੇ ਹੈ। ਜਿਹਦੇ ਗੋਡੇ ਦੁਖਦੇ ਹੋਣ।
हाँ, अभी तो पुराने टाइम में घानी से पीसते थे वो को, लेकिन अभी आजकल कोई करता ही
ਹਾਂ, ਘਾਣੀ ਸੇ। ਕਰਤਾ ਨਹੀਂ। ਇਹ ਤਾਂ ਹੀ ਪਹਾੜਾਂ ਤੇ ਫਿਰੀ ਜਾਂਦੇ ਨੇ। ਆ ਸਾਡੇ ਤਾਂ ਗੋਡੇ ਦੁਖਣ ਲੱਗ ਗਏ ਹੋਣਗੇ ਉੱਥੇ ਚੜ੍ਹਦਿਆਂ ਦੇ, ਪੌੜੀਆਂ ਚੜ੍ਹਦਿਆਂ ਦੇ। ਮੈਂ ਫੇਰ ਤੁਹਾਨੂੰ ਹੁਣ ਹੱਥ ਮੈਂ ਜੀ ਲਾਹਿਆ ਇੱਥੇ ਪਹਾੜ ਤੇ ਨੂੰ ਚੜ੍ਹ ਕੇ। ਜੇ ਇੱਕ ਗੇੜਾ ਤਾਹਾਂ ਨੂੰ ਇੱਕ ਠਾਹਾਂ ਨੂੰ, ਇਹਦਾ ਨੰਬਰ ਲੈ ਲਿਓ। ਤੁਹਾਡੇ ਗੋਡੇ ਮੋਢੇ ਵਾਲਿਆਂ ਦਾ ਲਿਆਂਦਾ ਦੇਖ ਲਓ। ਇਹ ਵੀ ਰੋਗੀਆਂ ਵਾਸਤੇ ਬਹੁਤ ਵਧੀਆ ਚੰਗਾ ਹੈ। ਹੁਣ ਮੈਂ ਇੱਕ ਜ਼ਰੂਰ ਕਹੂੰਗਾ, ਮੈਂ ਮੋਹਰ ਲਾਉਣੀ ਤੀ, ਕਿਉਂਕਿ ਜੇ ਕੋਈ ਨਾ ਗੁਰੂ ਦਾ ਸ਼ਿਸ਼ ਹੋਵੇ, ਚੇਲਾ ਹੋਵੇ, ਪੁੱਤਰ ਹੋਵੇ ਅਧਿਕਾਰੀ, ਉਹ ਦੇਖਦਾ ਨਹੀਂ ਹੁੰਦਾ ਕੁਛ। ਉਹਨੇ ਆਪਦੇ ਗੁਰੂ ਦਾ, ਪਿਤਾ ਦਾ ਬਚਨ ਦੇਖਣਾ ਹੈ, ਗੁਰੂ ਦਾ ਬਚਨ ਕਮਾਉਣਾ ਹੈ। ਅੱਜ ਉਹ ਸਰੀਰ ਮੈਂ ਦੇਖੇ ਨੇ ਜਿਹੜੇ ਦਸ ਪੌੜੀਆਂ ਨਹੀਂ ਚੜ੍ਹ ਸਕਦੇ, ਉਹ ਅੱਧ 'ਚ ਖੜੇ ਦੇਖੇ ਨੇ ਮੈਂ, ਅੱਧ 'ਚ। ਪ੍ਰਧਾਨ ਜੀ ਠੀਕ ਹੈ ਨਾ? ਹਾਂ। ਕਸਬੇ ਵਾਲੇ ਆ ਖੜਾ ਹੋਈ, ਇਹ ਇਹ ਆ ਦੇਖਿਓ ਕਿ ਨਾ ਆ ਸਿਹਤ ਸਰੀਰ ਦੇਖਿਓ ਨਾਲੇ ਗੁਰਵਿੰਦਰ ਸਿੰਘ, ਇਹ ਸਾਰਿਆਂ ਤੋਂ ਪਹਿਲਾਂ ਉੱਤੇ ਚੜ੍ਹ ਕੇ ਮੱਥਾ ਟੇਕ ਆਇਆ। ਆ ਦੇਖ ਲਓ, ਉੱਥੇ ਮਿਲੇ ਸੀ। ਵਾਹ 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 ਵਾਹ। ਉੱਥੇ ਨਹੀਂ ਫਿਰ ਪਤਾ ਲੱਗਦਾ, ਜਦ ਰਾਜਸਥਾਨ ਨੱਚਣ ਲਾਤਾ ਢੋਲ ਫੜ ਕੇ ਉਹਨਾਂ ਦਾ ਗਲ ਚ ਪਾ ਲਿਆ। ਇਹ ਪਹਿਲਾਂ ਬਾਬਾ ਕਰਮ ਸਿਉਣੀ ਸਾਰਿਆਂ, ਤੁਸੀਂ ਜਦੋਂ ਆਰਤੀ ਕਰਦੇ ਹੁੰਦੇ ਨਾਲ ਮਸਤੂਆਣਾ ਸਾਹਿਬ ਗਲਾਂ ਚ ਪਾ ਕੇ ਹਾਰਮੋਨੀਅਮ, ਢੋਲਕੀਆਂ ਸਭ ਖੰਡਣੇ ਵੱਜਣੇ, ਉਹ ਲਹਿਰੇ ਵੱਜਣੇ।
ਅੱਜ ਤੁਹਾਨੂੰ ਮੈਂ, ਮੇਰਾ ਵੀ ਮਨ ਖੁਸ਼ ਹੋ ਗਿਆ ਵੀ ਹੁਣ ਤਾਂ ਸਹਿਮਤ ਹੋ ਗਏ ਮੇਰੇ ਨਾਲ ਇੱਥੇ ਪਹਾੜ ਤੇ ਹੀ ਰਹਿਣ ਨੂੰ। ਮੈਂ ਤਾਂ ਐਂ ਕਹਿੰਦਾ ਠੇਕੇਦਾਰ ਨੂੰ ਔਰ ਥਾਣੇਦਾਰ ਨੂੰ, ਸੁਖਦੀਪ ਸਿੰਘ ਨੂੰ, ਮੈਂ ਕਿਹਾ ਦੇਖੀ ਜਾਊਗੀ, ਮੈਂ ਤਾਂ ਇਹਨੂੰ ਗਾਹਾਂ ਗਾਹਾਂ ਨੂੰ ਜਾਈ ਜਾਣਾ। ਇਹਨਾਂ ਨੇ ਸਕੀਮ ਸੋਚ ਲਈ, ਕਹਿੰਦੇ ਨਹੀਂ ਜੀ ਇੱਥੇ ਆਸਣ ਲਵਾ ਲੈਂਦੇ ਹਾਂ, ਆਪੇ ਨੇ ਮੁੜ ਜਾਣਾ ਦੀ ਜਾਂ ਚਾਰ ਕੁ ਵਾਰ ਤਾਹਾਂ, ਚਾਰ ਕੁ ਵਾਰ ਠਾਹਾਂ। ਬਹੁਤ ਅੱਛਾ ਹੈ, ਤੁਹਾਡੇ ਵੀ ਚਿਹਰੇ ਮੈਨੂੰ ਖਿੜੇ ਵੇ ਦਿਖਦੇ ਨੇ। ਉਹ ਮੈਂ ਗਰਮੀ ਦਾ ਟਾਈਮ ਲੰਘਾ ਲਿਆ ਹੈਗਾ ਗਾਹਾਂ ਵਾਲਾ, ਠੰਡੀ ਜਿਹੀ ਹਵਾ ਵਗਣ ਲੱਗ ਗਈ ਨਾ ਹੁਣ। ਬਾਈ ਮਨਜੀਤ ਸਿੰਘ ਹੈਗੇ ਨੇ ਉਰੇ?
ਆਇਓ ਜੀ।
ਹਾਂ, ਅੱਛਾ, ਹੁਣ ਤੂੰ ਸੋਚ ਨਾ ਕਰੀ ਭੈਣ ਦੀ, ਜੇ ਕੋਈ ਖੁੱਲਾ ਉੱਥੇ ਹਾਲ ਹੈਗਾ ਨਾ, ਉੱਥੇ ਮੈਂ ਮੰਜਾ ਡਾ ਲੈਣਾ, ਸਾਰਿਆਂ ਨੇ ਅਸੀਂ ਉੱਥੇ ਹੀ ਪੈ ਜਾਣਾ, ਹੁਣ ਨਾ ਟੈਨਸ਼ਨ ਟੈਨਸ਼ਨ ਕਰਿਓ।
ਸੱਤ ਹੈ ਮਹਾਰਾਜ, ਸੱਤ ਹੈ, ਸੱਤ ਹੈ ਜੀ।
ਆਹੋ, ਜਦੋਂ ਸੰਗਤ ਕਰਦੇ ਆ ਨਾ, ਫਿਰ ਇਹ ਨਾ ਸੋਚੋ ਵੀ ਮੈਨੂੰ ਏਸੀ ਵਾਲਾ ਨਹੀਂ ਮਿਲਿਆ, ਆ ਨਹੀਂ ਮਿਲਿਆ। ਜਦ ਮੈਂ ਇੱਥੇ ਪਹਿਲਾਂ ਆਇਆ ਸੀ ਧਰਮਸ਼ਾਲਾ 'ਚ ਇੱਕ ਕੂਲਰ ਸੀ, ਹੁਣ ਤਾਂ ਇਹਨਾਂ ਨੇ ਫਿਲਟਰ ਕਰਕੇ ਪਾਣੀ ਬੜੇ ਸਾਫ਼ ਕਰਤੇ, ਪੀਲਾ ਪਾਣੀ ਆਇਆ ਕਰਦਾ ਤਾਂ।
ਬਾਈ ਰਾਤ ਅਸੀਂ ਕੋਠੇ ਤੇ ਪੈ ਗਏ ਜੀ, ਗੱਦੇ ਲੈ ਕੇ।
ਲੈ ਆਹ ਦੇਖੋ, ਵਾਹ ਬਈ
ਮੇਰੇ ਅੰਕਲ ਜੀ ਐਸਡੀਓ ਸਾਹਿਬ ਨੇ ਜੀ ਨਾਲ ਤੇ ਬੇਟਾ
ਹਰਬੰਸਪੁਰੇ ਵਾਲੇ ਕੋਠੇ ਉੱਪਰ ਸਿਖਰ ਪੈ ਗਏ। ਕਹਿੰਦੇ ਤੁਸੀਂ ਰੀਸ ਨਾ ਕਰਿਓ, ਉੱਤੇ ਜੰਗਲਾ ਵੀ ਨਹੀਂ। ਆਹੋ, ਸੰਭਲ ਕੇ ਚੱਲਿਓ। ਕਹਿੰਦੇ ਮਗਰ ਮਗਰ ਜਾਂਦੇ ਜਾਂਦੇ ਫਿਰ ਔਖਾ ਹੋ ਜਾਂਦਾ ਹੈ, ਸੰਭਲਿਓ, ਹੇਠਾਂ ਹੀ ਪੈ ਜਾਓ ਮੇਰੇ ਕੋਲ। ਆ ਸਾਰੇ ਆਪਾਂ ਉੱਥੇ ਆਸਣ ਲਾ ਲਾਂਗੇ, ਕੋਈ ਹਾਲ ਦੇਖ ਕੇ ਦੇ ਦਿਓ ਸਾਨੂੰ। ਠੀਕ ਹੈ, ਬਹੁਤ ਵਧੀਆ। ਹੁਣ ਮੈਂ ਸਮਾਂ ਤੁਹਾਡਾ, ਕਿਉਂਕਿ ਗਰਮੀ ਜਿਹੀ ਵਾਲਾ ਤਾਂ ਕੱਢਤਾ ਲੱਗਦਾ ਹੈ। ਅਗਰਵਾਲ ਸਾਹਿਬ ਵੀ ਬੋਲਣਗੇ ਤੇ ਪ੍ਰਿੰਸੀਪਲ ਸਾਹਿਬ ਵੀ ਬੋਲਣਗੇ ਸਾਡੇ ਇੱਥੇ ਨੇ। ਹੁਣ ਮੈਂ ਜ਼ਰੂਰ ਠਹਿਰ ਜਾ, ਇਹਨੂੰ ਤਾਂ ਹੀ ਕਹਿੰਦੇ ਨੇ ਸ਼ੈਤਾਨ ਲਾਗੇ ਚੜ੍ਹਨਾ, ਅਜੇ ਤਾਂ ਮੈਂ ਬੋਲਦਾ। ਇਹਨਾਂ ਤੋਂ ਪਹਿਲਾਂ ਜਿਨ੍ਹਾਂ ਨੇ ਆ ਸਾਰਿਆਂ ਨੂੰ ਆਪਾਂ ਨੂੰ ਇਕੱਠੇ ਕੀਤਾ, ਮੈਂ ਦੋ ਦੋ ਸ਼ਬਦ ਉਹਨਾਂ ਦੇ ਕਹਾਉਣੇ ਨੇ। ਪਹਿਲਾਂ ਤਾਂ ਸਰਦਾਰ ਸੁਖਦੀਪ ਸਿੰਘ ਬੋਲੂਗਾ, ਫਿਰ ਬਾਈ ਮਨਜੀਤ ਸਿੰਘ ਬੋਲੂਗਾ। ਚੜ੍ਹ ਜਾ ਪਹਾੜ ਤੇ ਆ ਜਾ ਹੁਣ, ਜੇ ਲਾਈਆ ਤਾਂ ਨਿਭਾਵਾਂਗੇ ਵੀ। ਇੱਥੇ ਕਿਸੇ ਨੂੰ ਥਾਂ ਦੇ ਦਿਓ। ਇਹ ਵੀ ਕਹਿੰਦੇ ਹੁੰਦੇ ਗੋਡੇ ਦੁਖਦੇ, ਉੱਥੇ ਸਿਖਰ ਮੈਨੂੰ ਮਿਲੇ ਸਾਰਿਆਂ ਤੋਂ ਮੂਹਰੇ। ਸਾਡੇ ਚੇਅਰਮੈਨ ਸਾਹਿਬ ਵੀ ਇੱਥੇ ਨੇ, ਲੌਟ ਸਾਹਿਬ।
ਫਿਰ ਦੇਖ ਲਓ, ਹੈ ਆਹੀ ਲਾਈਨ ਤੋੜਨ ਵਾਲੀ ਗੱਲ ਹੈ ਨਾ। ਮਗਰੋਂ ਸਰਪੰਚ ਸਾਹਿਬ ਜਿਹੜੀ ਬੱਸ ਖਰਾਬ ਹੋ ਗਈ ਤੀ ਉਹ ਲੈ ਕੇ ਆਉਣਗੇ। ਜ਼ਿੰਮੇਵਾਰੀ ਸਮਝਦੇ ਨੇ ਭਾਈ, ਸਾਰੀ ਸਮਝਿਆ ਕਰੋ। ਆਓ ਸਰਦਾਰ ਇੱਥੇ ਕਿ ਨੂੰ ਆਓ ਨਾ ਸਾਹਮਣੇ, ਇੱਥੇ ਕਾ ਜਾ, ਚੜਿਆ ਚੜਿਆ ਆਉਂਦੇ ਨੇ। ਲੈ ਬੋਲਿਓ ਤਾਂ ਭਰਿਓ ਵੀ ਜ਼ਰੂਰ।
ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਭਾਗ ਨੇ ਆਪਣੇ ਜਿਹੜੇ ਗੁਰੂ ਮਹਾਰਾਜ ਜੀ ਆਪਾਂ ਨੂੰ ਐਡੇ ਵੱਡੇ ਤੀਰਥਾਂ ਦੀ ਯਾਤਰਾ ਤੇ ਲੈ ਕੇ ਆਏ ਨੇ। ਪਹਿਲਾਂ ਮਹਾਰਾਜ ਵੀ ਇੱਕ ਵਾਰ ਨਹੀਂ, ਕਈ ਵਾਰ ਇਹ ਰੂਟ ਨੂੰ ਆਏ ਨੇ, ਕਦੇ ਸੰਗ ਦੇ ਵਿੱਚ, ਕਦੇ ਇਕੱਲੇ ਗੱਡੀ ਲੈ ਗਏ, ਇਹ ਨਹੀਂ ਪਤਾ ਲੱਗਦਾ ਸੀਗਾ। ਇੱਕ ਦੋ ਵਾਰ ਤਾਂ ਜਥੇ ਦਾ ਜਥੇ ਨਾਲ ਇੱਥੇ ਫੋਟੋਆਂ ਵੀ ਉਤਰੀਆਂ ਨੇ ਇਹਨਾਂ ਪਹਾੜਾਂ ਦੇ ਕੋਲ ਖੜ੍ਹ ਕੇ। ਮਹਾਰਾਜ ਦੇ ਸਰੂਪ ਹੁਣ ਵੀ ਹੈਗੇ ਨੇ, ਚੱਲ ਰਹੇ ਨੇ ਸੰਗਤਾਂ ਕੋਲ। ਪਰ ਅੱਜ ਫੇਰ ਉਹੀ ਕੰਮ ਹੋ ਗਿਆ। ਉੱਥੇ ਜਦ ਜਾਂ ਗੱਡੀ ਦੇ ਬ੍ਰੇਕ, ਅਸੀਂ ਗੱਡੀ ਦੇ ਵਿੱਚ ਗੱਲਾਂ ਕਰਦੇ ਜਾਂਦੇ ਸੀਗੇ ਵੀ ਇੱਥੇ ਕਿ ਮਹਾਰਾਜ ਵੀ ਕਈ ਵਾਰ ਰੁਕਦੇ ਸੀਗੇ, ਐਨੇ ਨੂੰ ਪਿੱਛੇ ਬ੍ਰੇਕ ਪੈ ਗਈ ਗੱਡੀ ਦੀ। ਕਹਿੰਦੇ ਮਹਾਰਾਜ ਤਾਂ ਉਹ ਲੰਘੇ ਪੱਥਰਾਂ ਦੇ ਉੱਪਰ ਦੀ ਚੜ੍ਹ ਕੇ। ਹਾਂ ਚਲੋ ਜੀ, ਧੰਨ ਭਾਗ ਨੇ ਸਾਡੇ ਉਹਨਾਂ ਧਰਤੀਆਂ ਦੇ। ਫੇਰ ਤੇ ਆਪਾਂ ਨੂੰ ਦੁਬਾਰੇ ਤੋਂ ਉੱਦਾਂ ਹੀ ਜੋੜ ਕੇ ਚੱਲਣਾ, ਨਾਲ ਲੈ ਕੇ ਸਭ ਨੂੰ ਚੱਲਣਾ, ਬਹੁਤ ਵੱਡਾ ਪਰਉਪਕਾਰ ਮਹਾਂਪੁਰਖਾਂ ਦਾ। ਸਾਡੇ ਤੇ ਕਿਰਪਾ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਡਾ ਸੈਕਟਰੀ ਪਣਾ ਮੈਂ ਹੀ ਕਰਦਾ। ਆ ਜਾ ਅਗਰਵਾਲ, ਐਂ ਦੀ ਘੁੰਮ ਕੇ ਆ ਜਾ, ਚਾਹੇ ਐਂ ਦੀ ਆ ਜਾ, ਚਾਹੇ ਐਂ ਦੀ ਆ ਜਾ। ਆ ਦੇਖ ਲੈ, ਮੇਰੀ ਹੈਲਪ ਕਰਾ ਰਿਹਾ, ਮਦਦ ਨਾ। ਐਂ ਦੀ ਆ, ਐਂ ਐਂ ਦੀ ਆ, ਉੱਥੇ ਖੜ। ਦੇਖ ਲੈ ਕਿੰਨਾ ਇਹਨਾਂ ਨੂੰ ਵੀ ਪਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਬੇਨਤੀਆਂ ਬਾਬਾ ਜੀ ਦੀ ਹਾਜ਼ਰੀ 'ਚ ਤੁਹਾਡੇ ਚਰਨਾਂ 'ਚ ਕਰੂੰਗਾ। ਸੰਤ ਮਹਾਰਾਜ ਜੀ ਦਾ ਬਹੁਤ ਮੋਹ ਸੀ ਰਾਜਸਥਾਨ ਨਾਲ, ਔਰ ਤਕਰੀਬਨ ਜਿਤਨੇ ਦੌਰੇ ਮਹਾਰਾਜ ਜੀਆਂ ਨੇ ਕੀਤੇ ਨੇ, ਅਸੀਂ ਤਕਰੀਬਨ ਨਾਲ ਹੀ ਆਉਂਦੇ ਰਹੇ ਹਾਂ। ਸਾਢੇ ਕੁ ਗਿਆਰਾਂ, ਪੌਣੇ ਬਾਰਾਂ ਵਜੇ ਫੋਰਮੈਨ ਸਾਹਿਬ ਫੋਨ ਮਿਲਾ ਦਿੰਦੇ ਤੇ ਕਹਿੰਦੇ ਮਹਾਰਾਜ ਜੀ ਗੱਲ ਕਰਨਗੇ। ਇੱਕਦਮ ਉਸ ਸਮੇਂ ਬੰਦਾ ਨਾ ਜਾਗਿਆ ਹੁੰਦਾ ਨਾ ਸੁੱਤਾ। ਅਗਰਵਾਲ ਕੀ ਕਰ ਰਹੇ ਹੈ? ਹੁਣ ਕੀ ਬੰਦਾ ਬੋਲੇ, ਕਹੇ ਵੀ ਕੀ ਕਰ ਰਹੇ ਆ ਜੀ? ਸੱਤ ਵਚਨ ਜੀ। ਸਾਢੇ ਛੇ ਵਜੇ ਨਰਵਾਣੇ ਵਾਲੇ ਚੌਂਕ 'ਚ ਪਹੁੰਚ ਜਿਓ। ਸੱਤ ਵਚਨ ਜੀ। ਨਾਲ ਕਾਕਾ ਜੀ ਨੂੰ ਵੀ ਦੱਸ ਦਿਓ, ਨਾਲ ਉਹ ਵੀ ਗੱਡੀ ਲੈ ਕੇ ਪਰਿਵਾਰ ਸਮੇਤ ਉੱਥੇ ਆ ਜਾਣ।
ਇੱਕ ਬੜੀ ਬਚਿੱਤਰ ਘਟਨਾ ਘਟੀ ਜਦੋਂ ਸੰਤ ਮਹਾਰਾਜ ਜੀ ਰਾਜਸਥਾਨ ਦੇ ਦੌਰੇ ਤੇ ਸੀ, ਡੀੜਵਾਣੇ ਧਰਮਸ਼ਾਲਾ ਦੇ ਵਿੱਚ ਰੁਕੇ। ਮਾਸਟਰ ਜੀਤ ਸਿੰਘ ਜੀ ਔਰ ਇਹਨਾਂ ਦਾ ਪਰਿਵਾਰ ਨਾਲ ਸੀ ਤੇ ਮੇਰੇ ਪਾਸ ਮਹਾਰਾਜ ਜੀ ਨੇ ਜੋ ਕੰਟੈਸਾ ਗੱਡੀ ਸੀ ਉਹ ਸੀ ਤੇ ਮੇਰੀ ਘਰ ਵਾਲੀ ਤੇ ਬੱਚੇ ਮੇਰੇ ਛੋਟੇ ਛੋਟੇ ਸੀ, ਮਦਰ ਮੇਰੀ। ਅਸੀਂ ਜਦੋਂ ਧਰਮਸ਼ਾਲਾ ਦੇ ਵਿੱਚ ਸਾਰੀ ਗੱਡੀਆਂ ਲਾ ਲਈਆਂ, ਸੰਤ ਮਹਾਰਾਜ ਬਚਨ ਕਰਦੇ ਨੇ ਵੀ ਕਿਸੇ ਨੇ ਕਿਤੇ ਨਹੀਂ ਜਾਣਾ, ਕਿਸੇ ਨੇ ਬਾਹਰ ਨਹੀਂ ਜਾਣਾ। ਦੋ ਵਾਰੀ ਬਚਨ ਕੀਤਾ, ਕਹਿੰਦੇ ਕਿਸੇ ਨੇ ਬਾਹਰ ਨਹੀਂ ਜਾਣਾ। ਅਸੀਂ ਸਾਰੇ ਉੱਥੇ ਬੈਠ ਗਏ ਤੇ ਬੱਚੇ ਜਿੱਦ ਕਰਨ ਲੱਗ ਗਏ ਵੀ ਸਮਾਂ ਬਹੁਤ ਹੈ, ਸਾਨੂੰ ਬਾਹਰ ਘੁਮਾ ਕੇ ਲਿਆਓ। ਮੈਂ ਬੱਚਿਆਂ ਨੂੰ ਕਿਹਾ ਵੀ ਮਹਾਰਾਜ ਨੇ ਬਚਨ ਕੀਤਾ ਵੀ ਬਾਹਰ ਨਹੀਂ ਜਾਣਾ। ਬੱਚੇ ਮੈਨੂੰ ਕਹਿੰਦੇ ਵੀ ਮਹਾਰਾਜ ਨੇ ਕਿਹਾ ਵੀ ਬਾਹਰ ਨਹੀਂ ਜਾਣਾ, ਆਪਾਂ ਦੂਰ ਚੱਲਾਂਗੇ। ਚਲੋ ਐ ਕਰਦੇ ਕਰਦੇ ਦੇਖੋ ਅਸੀਂ ਮਤਲਬ ਗੱਡੀ ਲੈ ਕੇ ਬਾਹਰ ਆ ਗਏ ਤੇ ਕਿਸੇ ਨੂੰ ਪੁੱਛਿਆ ਵੀ ਉਰੇ ਕੀ ਦੇਖ ਸਕਦੇ ਹਾਂ। ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੋਂ ਇੰਨੇ ਨੌ ਦਸ ਕਿਲੋਮੀਟਰ ਦੂਰ ਇੱਕ ਦਰਿਆ ਹੈ ਬਹੁਤ ਵੱਡਾ, ਜਿਹਦੇ ਵਿੱਚੋਂ ਨਮਕ ਨਿਕਲਦਾ ਹੈ, ਵੀ ਉਹ ਦੇਖਣ ਵਾਲਾ ਹੈ। ਅਸੀਂ ਉਹ ਦਰਿਆ ਦੇਖਣ ਭਾਗੇ, ਉਹ ਸੁੱਕਾ ਸੀ ਕਾਫੀ, ਤੇ ਦੇਖਦੇ ਦੇਖਦੇ ਸਾਨੂੰ ਪਤਾ ਹੀ ਨਹੀਂ ਲੱਗਿਆ ਗੱਡੀ ਕਦੋਂ ਅਸੀਂ ਦਰਿਆ ਦੇ ਅੱਧ ਵਿਚਾਲੇ ਲੈ ਗਏ। ਅੱਧ ਵਿਚਾਲੇ ਲਿਜਾ ਕੇ ਉਹ ਗੱਡੀ ਉੱਥੇ ਹੀ ਧਸ ਗਈ, ਫਸ ਗਈ ਤੇ ਆਲੇ ਦੁਆਲੇ ਕੋਈ ਬੰਦਾ ਨਾ ਦਿਖੇ ਉੱਥੇ। ਮੈਂ ਸੱਚ ਬੋਲ ਰਿਹਾ, ਬਾਬਾ ਜੀ ਬੈਠੇ ਨੇ, ਕੋਈ ਬੰਦਾ ਨਜ਼ਰ ਨਾ ਆਵੇ ਦੂਰ ਦੂਰ ਤੱਕ। ਤੇ ਅਸੀਂ ਅਸੀਂ ਘਬਰਾ ਗਏ ਤੇ ਮਹਾਰਾਜ ਜੀਆਂ ਨੂੰ ਬੇਨਤੀ ਕੀਤੀ ਵੀ ਮਹਾਰਾਜ ਜੀ ਗਲਤੀ ਹੋ ਗਈ, ਕਿਰਪਾ ਕਰੋ। ਪਤਾ ਨਹੀਂ ਕਿੱਥੋਂ ਚਾਰ ਪੰਜ ਸਰੀਰ ਦੂਰੋਂ ਨਜ਼ਰ ਆਉਂਦੇ ਆ ਰਹੇ ਨੇ, ਨੇੜੇ ਆ ਗਏ। ਆ ਕੇ ਕਹਿੰਦੇ ਕੀ ਗੱਲ ਹੋ ਗਈ? ਅਸੀਂ ਕਿਹਾ ਵੀ ਇਹ ਗੱਡੀ। ਕਹਿੰਦੇ ਕੋਈ ਗੱਲ ਨਹੀਂ, ਨਾ ਹੁਣੇ ਕੱਢ ਦਿੰਦੇ ਆ। ਉਹਨਾਂ ਨੇ ਧੱਕਾ ਲਾ ਕੇ ਗੱਡੀ ਬਾਹਰ ਕੱਢਤੀ। ਅਸੀਂ ਮੈਂ ਥੋੜੇ ਸ਼ਬਦਾਂ 'ਚ ਗੱਡੀ ਲੈ ਕੇ ਅਸੀਂ ਵਾਪਸ ਆ ਗਏ ਤੇ ਸੰਤ ਮਹਾਰਾਜ ਬੈਠੇ। ਸੰਤ ਮਹਾਰਾਜ ਅੰਤਰਜਾਮੀ ਸੀ, ਉਹਨਾਂ ਨੂੰ ਸਾਰਾ ਪਤਾ ਸੀ। ਉਹਨਾਂ ਨੇ ਡਾਂਟਿਆ ਨਹੀਂ ਮੈਨੂੰ ਤੇ ਕਹਿੰਦੇ ਵੀ ਕਹਿੰਦੇ ਬਹੁਤ ਔਖੇ ਮੋੜ ਕੇ ਲਿਆਏ ਆ। ਤੇ ਫਿਰ ਉੱਥੇ ਬਹਿ ਗਏ ਤੇ ਗਿੱਲਾਂ ਵਾਲੇ ਫੌਜੀ ਸਾਹਿਬ ਸੀ, ਉਹਨਾਂ ਨੂੰ ਕਹਿੰਦੇ ਕਹਿੰਦੇ ਜਿੰਨੇ ਸਰੀਰ ਨੇ ਸਭ ਲਈ ਇੱਕ ਇੱਕ ਗਲਾਸ ਦੁੱਧ ਦਾ ਗਰਮ ਕਰਵਾ ਦਿਓ। ਤੇ ਸਾਨੂੰ ਸਾਰਿਆਂ ਨੂੰ ਬਿਠਾ ਲਿਆ ਤੇ ਕਹਿੰਦੇ ਇੱਕ ਇੱਕ ਇਹ ਅੰਮ੍ਰਿਤ ਹੈ, ਕਹਿੰਦੇ ਰੇਤੇ ਦੀ ਫੱਕੀ ਮਾਰੋ। ਹੁਣ ਮੈਂ ਮੂਹਰੇ ਬੈਠਾ ਸੀ, ਮੈਂ ਫਟਾਫਟ ਫੱਕੀ ਮਾਰ ਲਈ ਤੇ ਮਹਾਰਾਜ ਕਹਿੰਦੇ ਵੀ ਆ ਦੇਖੋ, ਕਹਿੰਦੇ ਸਾਰੇ ਫੱਕੀ ਮਾਰੋ, ਕਹਿੰਦੇ ਅੰਮ੍ਰਿਤ ਹੈ ਇਹ। ਸੋ ਇਹ ਬਚਨ ਮੈਂ ਤਾਂ ਸੁਣਾਇਆ ਵੀ ਕੈਸੀ ਕੈਸੀ ਖੇਡਾਂ ਮਹਾਰਾਜ ਨੇ ਕੀਤੀਆਂ। ਹੁਣ ਉਹੀ ਲੀਲਾ ਬਾਬਾ ਜੀ ਰਚ ਰਹੇ ਨੇ, ਸਾਰਾ ਇਹਨਾਂ ਨੂੰ ਪਤਾ ਹੈ, ਸਭ ਇਹ ਜਾਣਦੇ ਨੇ, ਸਾਰੀ ਇਹਨਾਂ ਦੀ ਲੀਲਾ ਹੈ। ਇੱਕ ਛੋਟੀ ਜਿਹੀ ਬੇਨਤੀ ਮੈਂ ਹੋਰ ਕਰਕੇ ਮਹਾਰਾਜ ਜੀ ਨੂੰ ਮਾਈਕ ਫੜਾਉਣਾ। ਇੱਥੇ ਗੱਡੀ 'ਚ ਜਾਂਦੇ ਜਾਂਦੇ ਮਨ 'ਚ ਆਇਆ ਵੀ ਬਾਬਾ ਜੀ ਪ੍ਰਵਚਨ ਨਹੀਂ ਕਰ ਰਹੇ, ਸੱਚ ਬੋਲਦਾ। ਅਸੀਂ ਅੱਗੇ ਲੰਘੇ ਆ, ਬਾਬਾ ਜੀ ਪ੍ਰਵਚਨ ਕਰ ਰਹੇ ਨੇ ਬੈਠੇ, ਦੇਖੋ। ਸੋ ਸਭ ਜਾਣਦੇ ਨੇ, ਇਹਨਾਂ ਦੀ ਉਹ ਲੀਲਾ ਮਹਾਰਾਜ ਕਰਾ ਰਹੇ ਨੇ ਸਾਰਾ। ਆਪਾਂ ਵੱਡੇ ਭਾਗਾਂ ਵਾਲੇ ਆ ਜਿਹੜੇ ਆਪਾਂ ਨੂੰ ਫੇਰ ਇਹ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇੱਕ ਗੱਲ ਮੈਂ ਹੋਰ ਸਾਂਝੀ ਲੱਗਿਆ ਥੋੜ੍ਹੀ ਕਰਨਾ। ਆਪਣੀ ਕਈ ਸੰਗਤਾਂ ਹੁਣ ਵੀ ਕਹਿ ਦਿੰਦੀਆਂ ਨੇ ਕਿ ਮਹਾਰਾਜ ਤਾਂ ਪਤਾ ਨਹੀਂ ਗਏ ਨੇ ਇੱਧਰੋਂ, ਪਤਾ ਨਹੀਂ ਕਦੇ ਨਹੀਂ ਗਏ ਨੇ। ਹੁਣ ਵਾਲੇ ਮੌਜੂਦਾ ਮਹਾਂਪੁਰਖ ਮਹਾਰਾਜ ਦਾ ਦੋਹਤਾ ਹੁਣ ਮੌਜੂਦਾ ਜੀ ਦਾ ਭਾਣਜਾ ਬਬਲੀ ਕੱਲ੍ਹ ਦਾ ਨਾਲ ਇਹ ਗੱਡੀ ਲੈ ਕੇ ਪਿੱਛੋਂ ਮੇਰੇ ਨਾਲ ਲੜੀ ਜਾਂਦਾ, ਮਾਮੇ ਤੁਹਾਨੂੰ ਰਸਤੇ ਤਾਂ ਨਹੀਂ ਪਤਾ, ਇੱਧਰ ਨੂੰ ਜਾਂਦੇ ਸੀਗੇ। ਮੈਂ ਕਿਹਾ ਭਾਈ ਤੇਰੇ ਮਾਮਾ ਜੀ ਨੇ ਅੱਗੇ। ਕਹਿੰਦਾ ਮਾਮੇ ਨੂੰ ਸਾਰਾ ਕੁਝ ਪਤਾ, ਉਹ ਕਿਹੜਾ ਨਹੀਂ ਆਉਂਦਾ, ਉਹ ਕਿਹੜਾ ਨਿਆਣਾ। ਮੈਂ ਭਾਈ ਨਾ ਤੇਰੇ ਮਾਮਾ ਜੀ ਦੇ ਕੰਟਰੋਲ 'ਚ ਹੈ, ਨਾ ਇਹ ਸਾਡੇ 'ਚ ਹੈ, ਜਿਹੜੇ ਅੱਗੇ ਚੱਲਦੇ ਨੇ ਉਹ ਲੈ ਕੇ ਜਾ ਰਹੇ ਨੇ। ਇਹ ਗੱਲ ਹੈ ਵੀ ਕੋਈ ਇਹ ਨਹੀਂ ਹੈ ਵੀ ਮਹਾਰਾਜ ਆਪਾਂ ਨੂੰ ਪਹਿਲੀ ਵਾਰ ਲੈ ਕੇ ਆ ਰਹੇ ਨੇ, ਇਹ ਕਈ ਵਾਰ ਮਹਾਰਾਜ ਦੇ ਨਾਲ ਆਏ ਨੇ। ਐਵੇਂ ਭੋਲ ਭਣੇ 'ਚ ਆਪਾਂ ਲਈ ਫਿਰੀ ਜਾਂਦੇ ਨੇ ਵੀ ਮੈਨੂੰ ਤਾਂ ਪਤਾ ਹੀ ਨਹੀਂ। ਪਹਿਲੀ ਯਾਤਰਾ ਲੈ ਕੇ ਗਏ ਨੇ ਜਦੋਂ ਗੱਡੀ 'ਤੇ ਆਏ ਸੀਗੇ ਇੱਥੋਂ ਪਟਨਾ ਸਾਹਿਬ, ਧੂਬੜੀ ਸਾਹਿਬ, ਕਟਕ, ਕਹਿੰਦੇ ਤੁਹਾਨੂੰ ਉਹ ਦਿਖਾ ਕੇ ਲਿਆਉਣਾ ਜਿੱਥੇ ਸ੍ਰੀ ਭਗਵਾਨ ਚੰਦਰ ਜੀ ਦਾ ਪਟਾ ਲਿਖਿਆ ਹੋਇਆ। ਉਹ ਕਿਤੇ ਨਹੀਂ ਹੈ ਦੇਸ਼ ਦੇ ਵਿੱਚ। ਉੱਥੇ ਅੱਜ ਵੀ ਪਿਛਲੇ ਪਾਸੇ ਗੁਰਦੁਆਰਾ ਮਹਾ ਭਗਵਾਨ ਬਾਬਾ ਸ੍ਰੀ ਚੰਦਰ ਜੀ ਦੇ ਨਾਮ ਦੇ ਉੱਤੇ ਉੱਥੇ ਪਟਾ ਲਿਖਿਆ ਹੋਇਆ ਠੇਕਾ ਵੀ ਉਹਨਾਂ ਦੇ ਨਾਮ 'ਤੇ ਸਥਾਨ ਉਸ ਟਾਈਮ ਦਾ ਸੰਗਤ ਨੇ ਕੀਤਾ ਹੋਇਆ, ਬਾਬਾ ਨਾਨਕ ਜੀ ਦੇ ਹੁੰਦੇ ਦੇ ਟਾਈਮ ਦਾ। ਕਹਿੰਦੇ ਤੁਹਾਨੂੰ ਉਹ ਵੀ ਦਿਖਾ ਕੇ ਲਿਆਉਣਾ। ਫਿਰ ਤੋਂ ਅੱਗੇ ਸਮੁੰਦਰ ਦੇ ਕੰਢੇ ਵੀ ਲੈ ਕੇ ਚਲੇ ਗਏ। ਇਹ ਗੋਗਾ ਜੀ ਵੀ ਨਾਲ ਸੀਗੇ, ਉਹਨੂੰ ਪਤਾ ਵੀ ਉੱਥੇ ਕੀ ਕੀ ਹੋਇਆ, ਕੀ ਕੀ ਦਿਖਾਇਆ। ਉਹ ਤੋਂ ਹਜ਼ੂਰ ਸਾਹਿਬ ਨੂੰ ਕਰਦੇ ਹੋਏ ਪੰਦਰਾਂ ਦਿਨ ਉਦੋਂ ਵੀ ਕਹਿੰਦੇ ਇਹ ਰੂਟ ਮਹਾਰਾਜ ਜੀ ਦਾ ਸੀਗਾ ਸਾਰਾ। ਇੱਥੇ ਕਹਿੰਦੇ ਉਸ ਟਾਈਮ 'ਚ ਮੋਟਰਸਾਈਕਲ 'ਤੇ ਆਏ ਸੀਗੇ। ਬਾਕੀ ਉੱਦਾਂ ਮਾਣ ਦੇਣ ਵਾਸਤੇ ਸਾਨੂੰ ਕਹਿ ਦਿੰਦੇ, ਇਹਨਾਂ ਨੂੰ ਪਤਾ, ਸਾਨੂੰ ਕੱਖ ਦਾ ਨਹੀਂ ਪਤਾ। ਨਾ ਅਸੀਂ ਉਹ ਉੱਧਰ ਨੂੰ ਇੰਨਾ ਕਦੇ ਗਏ, ਇੱਧਰ ਆਏ ਸੀਗੇ। ਇਹ ਬਬਲੀ ਨੂੰ ਵੀ ਪਤਾ, ਮਹਾਰਾਜ ਜੀ ਨੂੰ ਪਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ, ਇਹ ਸੱਚ ਹੈ ਵੀ ਜਦੋਂ ਹਜ਼ੂਰ ਸਾਹਿਬ ਵੱਲ ਗਏ ਥੇ ਨਾ, ਅਸੀਂ ਪਹਿਲਾ ਪੜਾਅ ਰੁਦਰਪੁਰ ਕਰਿਆ। ਰੁਦਰਪੁਰ ਤੋਂ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਖੇਡਾਂ ਵਰਤਾਈਆਂ ਨਾਲ ਲੱਗਦੇ ਨਾਨਕ ਮਤਾ ਆ ਗਿਆ। ਉੱਥੋਂ ਕਰਦੇ ਅਸੀਂ ਰੀਠਾ ਸਾਹਿਬ ਚਲੇ ਗਏ। ਮੈਂ ਸਰਪੰਚ ਸਾਹਿਬ ਨੂੰ ਕਹੂੰ ਇੱਧਰ ਆ ਜਾ, ਤਾਂ ਇੱਕ ਇੱਕ ਮਿੰਟ ਦੇਖੀ ਜਾਓਗੇ। ਮੈਨੂੰ ਬਾਈ ਮਨਜੀਤ ਸਿੰਘ ਕਹਿੰਦਾ, ਕਹਿੰਦਾ ਜੀ ਉਹ ਤਾਂ ਬੁਲਾਉਂਦੇ ਨੇ। ਮੈਂ ਕਿਹਾ ਜਿੱਥੇ ਆ ਬੁਲਾ ਰਿਹਾ ਸੀ ਪਿਓ ਇੱਥੇ ਬੈਠਾ, ਇਹਨਾਂ ਨੂੰ ਵੀ ਮਿਲ ਕੇ ਹੀ ਜਾਣਾ। ਦੱਸਿਆ ਨਾ ਤੁਹਾਨੂੰ ਇਹਨਾਂ ਨੇ।
ਉੱਥੋਂ ਅਸੀਂ ਰੀਠਾ ਸਾਹਿਬ ਨੂੰ ਲੰਘੇ, ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿੱਥੇ ਕੌੜੇ ਤੋਂ ਮਿੱਠਾ ਰੀਠਾ ਬਣਾਇਆ। ਰੁਦਰਪੁਰ ਵਾਲਿਆਂ ਨੇ ਠੇਕੇਦਾਰ ਸਾਹਿਬ ਨਾਲ ਸੀ, ਇਹਨਾਂ ਦੇ ਰਿਸ਼ਤੇਦਾਰ ਥਾਣੇਦਾਰ ਸਾਰੇ ਹੀ ਸੀ ਲਾਣਾ। ਫਿਰ ਅਸੀਂ ਰੁਦਰਪੁਰ ਆ ਗਏ। ਉੱਤੇ ਆ ਜਾ ਸਰਪੰਚ ਸਾਹਿਬ, ਹੁਣ ਜੇ ਚੱਲਦਾ ਤਾਂ ਸਾਰੀ ਰਾਤ ਵੀ ਲੰਘ ਜੂਗੀ। ਭੋਜਨ ਤਾਂ ਛਕਿਆ ਬਈ ਹੈ ਨਾ ਆਪਣਾ, ਸਵੇਰੇ ਵਗ ਜਾਂਗੇ ਉੱਥੇ। ਹਾਂ, ਦੂਸਰੇ ਪਾਸੇ ਉਸ ਤੋਂ ਅਸੀਂ ਫੇਰ ਕਿੱਥੇ ਜਾਣਾ ਹੁਣ? ਪਟਨਾ ਸਾਹਿਬ ਗਏ। ਪਟਨਾ ਸਾਹਿਬ, ਪਟਨਾ ਸਾਹਿਬ ਤੋਂ ਲੰਘੇ ਅਸੀਂ ਸ਼ਾਮ ਦੇ ਵਿੱਚ ਹੀ ਹੁੰਦੇ ਹੋਏ ਧੋਬੜੀ ਸਾਹਿਬ, ਉੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਔਰ ਨੌਵੇਂ ਪਾਤਸ਼ਾਹ ਗਏ। ਐ ਸਿਲਾ ਸੀ ਉਧਰੋਂ ਧੋਬਣ ਕੱਪੜੇ ਧੋਂਦੀ ਧੋਂਦੀ ਨੇ ਮਾਰੀ ਭਗਾ ਕੇ ਗੁਰੂ ਸਾਹਿਬ ਨੇ ਹੱਥ ਕੀਤਾ, ਉੱਥੇ ਗੱਡ ਗਈ। ਬੜੀ ਭਾਰੀ ਸਿਲਾ ਹੈ, ਏਕਣ ਉੱਚੀ ਵੀ ਹੈ, ਆਕਾਰ ਬੜਾ ਹੈ। ਉਹ ਸ਼ੀਸ਼ੇ 'ਚ ਜੜਾਈ ਹੋਈ ਹੈ। ਹੁਣ ਬਹੁਤ ਪੁੱਛਣਗੇ ਕਿੱਥੇ ਕਿ ਕਿੱਥੇ ਦੀ ਜਾ ਹੁੰਦਾ, ਰਾਹ ਤਾਂ ਮੈਂ ਵੀ ਭੁੱਲ ਗਿਆ, ਪਤਾ ਨਹੀਂ ਸਮਝ ਨਹੀਂ ਆਉਂਦੀ ਹੁੰਦੀ। ਫਿਰ ਚਲੇ ਗਏ ਸ਼ਾਮ, ਰਾਤ ਕੱਟੀ, ਦਰਿਆ ਵਗਦਾ ਹੈ। ਅਜੇ ਹੋਰ ਅੱਗੇ ਜਾਣਾ ਸੀ, ਸਰਦਾਰ ਸੁਖਦੇਵ ਸਿੰਘ ਨੂੰ ਪਤਾ ਹੈ। ਫਿਰ ਮੁੜ ਆਏ ਅਸੀਂ। ਕਿੱਥੇ ਨੂੰ ਜਾ ਰਹੇ ਹਾਂ? ਕਟਕ ਨੂੰ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਗਏ। ਉਹ ਨਵਾਬ ਦੇ ਪੁੱਤਰ ਨਹੀਂ ਸੀ ਕੋਈ, ਸਾਰੇ ਘੁੰਮ ਲਿਆ ਸੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਗਏ, ਕਿਸੇ ਨੇ ਦੱਸਿਆ, ਕਹਿੰਦੇ ਜਗਤ ਦਾ ਮਾਲਕ ਆਇਆ ਹੋਇਆ ਹੈ, ਜਾ ਚਰਨੀ ਪੈ ਜਾ ਗੁਰੂ ਨਾਨਕ ਸਾਹਿਬ ਦੇ। ਚਲਿਆ ਗਿਆ, ਕਿਰਪਾ ਹੋ ਗਈ ਗੁਰੂ ਸਾਹਿਬ ਦੀ। ਤਾਂ ਉਹਨੇ ਸਾਰਾ ਉੱਥੇ ਪਟਾ ਲਿਖਾ ਦਿੱਤਾ, ਇਹ ਗੁਰੂ ਨਾਨਕ ਸਾਹਿਬ ਦਾ। ਭਗਵਾਨ ਸ੍ਰੀ ਚੰਦਰ ਗਏ, ਉਹਨਾਂ ਦਾ ਨਾਂ ਉੱਥੇ ਮਗਰਲੇ ਪਾਸੇ ਨਾਲ ਹੀ। ਉਸ ਸਮੇਂ ਦਾਤਣ ਕੀਤੀ, ਅੱਗੇ ਦਾਤਣ ਸਾਰਾ ਕਰਦੇ ਕਰਦੇ ਨੇ ਗੱਡ ਦਿੱਤੀ, ਉਹ ਦਰਖਤ ਹਰਾ ਹੋ ਗਿਆ। ਫੇਰ ਨਾਲ ਨਾਲ ਅੱਗੇ ਅਸੀਂ ਲਾਂਘੇ, ਜਿੱਥੇ ਹੁਣ ਸੁਣਾਇਆ ਸਮੁੰਦਰ ਤੇ ਚਲੇ ਗਏ। ਅਸੀਂ ਤਾਂ ਨਾਮ ਦੇ ਫੱਕੇ ਮਾਰੇ ਨੇ। ਉੱਥੇ ਫਿਰ ਰਾਤ ਕੱਟ ਕੇ ਆਰਤੀ ਸਾਹਿਬ ਜਗਨਨਾਥ ਪੁਰੀ, ਗੁਰੂ ਨਾਨਕ ਸਾਹਿਬ ਮਹਾਰਾਜ ਉੱਥੇ ਜਿੱਥੇ ਆਰਤੀ ਉਚਾਰੀ ਸੀ ਉੱਥੇ ਚਲੇ ਗਏ। ਹੁੰਦੇ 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 ਦਰਸ਼ਨ ਮੇਲੇ ਕਰਦੇ ਕਰਦੇ Rodewal sahib ਆ ਗਏ। ਅਜੇ ਹੋਰ ਬਹੁਤ ਨੇ। ਮੈਨੂੰ ਜਿਸ ਵਕਤ ਮੀਟਿੰਗ ਕੀਤੀ ਸੀ, ਮੈਂ ਟੂਕਾਂ ਹੀ ਦੇ ਰਿਹਾ ਤੁਹਾਨੂੰ ਮੀਟਿੰਗ ਦੇ ਵਿੱਚ ਸਾਰਾ। ਮੈਨੂੰ ਕਹਿੰਦੇ ਜੀ ਸਰਪੰਚ ਸਾਡੇ ਬਲਵਿੰਦਰ ਸਿੰਘ ਕੰਗ ਕਹਿੰਦੇ, ਮੈਂ ਕਿਹਾ ਕਿਵੇਂ? ਕਹਿੰਦੇ ਜੀ ਆਹ ਬੱਸ ਮੈਂ ਕਰ ਲੈਣੀ ਹੈ ਬਸ Rodewal sahib ਵਾਸਤੇ। ਠੀਕ ਹੋ ਗਿਆ, ਸ਼ਾਬਾਸ਼। ਮੈਂ ਗਰੀਬ ਕੀ ਕਰ ਸਕਦਾ ਤਾਂ ਆ ਬੈਠੇ ਠੇਕੇਦਾਰ ਸਾਹਿਬ ਕਹਿੰਦੇ ਮੈਂ ਆਹ ਰਾਸ਼ਨ ਵਾਲੀਆਂ ਗੱਡੀਆਂ ਭੇਜ ਦੇਣਾ, ਟਰੱਕ। ਮੇਰਾ ਵੀ ਮਨ ਜਗ ਇਹਨਾਂ ਦੇ ਨਾਲ ਕੈੜਾ ਹੋ ਗਿਆ ਵੀ ਹੁਣ ਤਾਂ ਚੱਲਾਂਗੇ। ਆਪੋ ਆਪਣੀਆਂ ਗੱਡੀਆਂ ਸਾਰਿਆਂ ਨੇ ਫਿਰ ਮਸਤੂਆਣਾ ਸਾਹਿਬ ਵਾਲਿਆਂ ਨੇ ਵੀ ਕਰ ਲਈ, ਪਿੱਛੇ ਆ ਰਹੀ ਹੈ। ਸਰਪੰਚ ਸਾਹਿਬ ਇਹਨਾਂ ਨੇ ਆ ਗਏ, ਉਹ ਲੈ ਉੱਥੇ ਪ੍ਰਸ਼ਾਦਾ ਛਕਾ ਕੇ ਇੱਧਰ ਨੂੰ ਮੋੜ ਲਿਆ। ਇਹ ਹੁੰਦੀ ਹੈ ਜ਼ਿੰਮੇਵਾਰੀ। ਮੈਂ ਹੁਣ ਦੋ ਕੁ ਮਿੰਟ ਕਿਉਂਕਿ ਸਮਾਂ ਬਾਈ ਮਨਜੀਤ ਸਿੰਘ ਵੀ ਇੱਧਰ ਇਹਦੇ ਕੋਲ ਫੋਨ ਤੇ ਫੋਨ ਆਈ ਜਾਂਦੇ, ਕਹਿੰਦੇ ਹੁਣ ਅਸੀਂ ਤਿਆਰ ਹਾਂ, ਉੱਥੇ ਖੜੇ। ਜਦ ਅਸੀਂ ਤਿਆਰ ਸੀ, ਜਦ ਉਹ ਕਹਿੰਦੇ ਅਸੀਂ ਅਜੇ ਤਿਆਰ ਨਹੀਂ। ਹੁਣ ਦੋ ਕੁ ਸ਼ਬਦ ਸੰਗਤ ਨਾਲ ਮੇਰੇ ਨਗਰ ਦੇ ਸਰਪੰਚ ਨੇ ਵਜਨ ਚੱਕੀ ਫਿਰਦੇ ਨੇ, ਮੈਂ ਤਾਂ ਮੈਂ ਨਹੀਂ ਵਜਨ ਵਜਨ ਚੱਕਦਾ। ਦੋ ਸ਼ਬਦ ਤੁਸੀਂ ਬੋਲੋ, ਫਿਰ ਆਪਣੇ ਪ੍ਰਿੰਸੀਪਲ ਸਾਹਿਬ। ਮੈਂ ਸੈਕਟਰੀ ਪਣਾ ਕਰਦਾ।